ਇਸ ਯਾਤਰਾ ਦਾ ਤੁਹਾਡਾ ਮਕਸਦ ਕੀ ਸੀਗਾ? ਕੀ ਸੋਚਿਆ ਸੀ ਕਿ ਯਾਤਰਾ ਦੇ ਦੌਰਾਨ ਇਹ ਏਜੰਡਾ ਲੋਕਾਂ ਤੱਕ ਲੈ ਕੇ ਜਾਣਾ?
ਯਾਤਰਾ ਦੇ ਦੌਰਾਨ ਮਕਸਦ ਸਾਡਾ ਸੀਗਾ ਕਿ ਅੱਜ ਅਸੀਂ ਆਮ ਤੌਰ ਤੇ ਸਟੇਜਾਂ ਦੇ ਉੱਤੇ ਪੜੋ, ਜੁੜੋ, ਸੰਘਰਸ਼ ਕਰੋ, ਬਾਬਾ ਸਾਹਿਬ ਦਾ ਜੋ ਬਹੁਤ ਹੀ ਇੰਪੋਰਟੈਂਟ ਇੱਕ ਡਾਇਰੈਕਸ਼ਨ, ਇੱਕ ਸਲੋਗਨ ਆ, ਉਹ ਬੋਲਦੇ ਆ,
ਜੀ।
ਪਰ ਆਪਣੇ ਆਪ ਤੇ ਐਪਲੀਕੇਬਲ ਨਹੀਂ ਕਰ ਰਹੇ।
ਜੀ।
ਸੋ ਯਾਤਰਾ ਦੇ ਵਿੱਚ ਅਸੀਂ ਇਹ ਸੋਚਿਆ ਸੀ ਕਿ ਲੋਕਾਂ ਦੇ ਵਿੱਚ ਚੱਲੀਏ, ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕਰੀਏ, ਜਿਹੜੇ ਉਹਨਾਂ ਦੇ ਸ਼ੰਕੇ ਆ ਕੋਸ਼ਿਸ਼ ਕਰੀਏ ਦੂਰ ਕਰਨ ਦੀ, ਜਿਹੜੀਆਂ ਉਹਨਾਂ ਦੀਆਂ ਚੰਗੀਆਂ ਗੱਲਾਂ ਆ ਉਹਨਾਂ ਨੂੰ ਗ੍ਰਹਿਣ ਕਰੀਏ, ਆਪਣੀ ਜਿੰਨੀ ਕੁ ਅਸੀਂ ਨੌਲੇਜ ਰੱਖਦੇ ਆ ਉਹ ਉਹਨਾਂ ਨੂੰ ਡਿਲੀਵਰ ਕਰਨ ਦੀ ਕੋਸ਼ਿਸ਼ ਕਰੀਏ।
ਜੀ।
ਸੋ ਮਕਸਦ ਸੀਗਾ ਕਿ ਵਿਚਾਰ ਵਿਮਰਸ਼ ਕਰਕੇ ਅਸੀਂ ਆਉਣ ਵਾਲੇ ਸਮੇਂ ਦੀ ਇੱਕ ਰਣਨੀਤੀ ਇਹੋ ਜਿਹੀ ਤਿਆਰ ਕਰ ਸਕੀਏ ਜਿਸ ਦੇ ਨਾਲ ਅਸੀਂ ਲੋਕਾਂ ਦੀ ਬਿਹਤਰੀ ਲਈ ਜੋ ਬਾਬਾ ਸਾਹਿਬ ਚਾਹੁੰਦੇ ਸੀ, ਮਾਨਵਰ kanshi ਰਾਮ ਜੀ ਚਾਹੁੰਦੇ ਸੀ, ਉਹ ਅਸੀਂ ਕਰ ਸਕੀਏ। ਸੋ ਇਸ ਕਰਕੇ ਮਕਸਦ ਬਹੁਤ ਵੱਡਾ ਸੀ ਯਾਤਰਾ ਦਾ, ਇਸ ਸਾਰੇ punjab ਦੇ ਵਿੱਚ ਘੁੰਮਣਾ, ਤੇ ਹੁਣ ਵੀ ਜਿਹੜਾ ਆ ਲਗਾਤਾਰ ਜਾਰੀ ਰੱਖਿਆ ਹੋਇਆ ਪ੍ਰੋਗਰਾਮ।
ਜੀ ਜੀ।
ਸੋ ਜਿਵੇਂ ਜਿਵੇਂ ਜਨਤਾ ਜਾਗੂਗੀ ਤਿਵੇਂ ਤਿਵੇਂ ਇਹ ਜਿਹੜੀ ਯਾਤਰਾ ਦਾ ਮਕਸਦ ਲੋਕੀ ਸੁਣਨਗੇ, ਲੋਕ kanshi tv ਦੇ ਉੱਤੋਂ ਦੇਖਣਗੇ, ਉਹਦੇ ਤੇ ਕਮੈਂਟ ਕਰਨ, ਆਪਣੇ ਵਿਚਾਰ ਰੱਖਣ, ਨੈਗੇਟਿਵ ਪੋਜ਼ਿਟਿਵ ਜੋ ਵੀ ਹੈਗਾ ਰੱਖਣ, ਫਿਰ ਆਪਾਂ ਉਹਦੇ ਤੇ ਵਿੱਚ ਕਿੰਤੂ ਪਰੰਤੂ ਕਰਕੇ ਇੱਕ ਇਹੋ ਜਿਹੀ ਰਣਨੀਤੀ ਬਣਾਈਏ ਤਾਂ ਕਿ ਆਪਾਂ ਜਿਹੜੇ ਕਹਿੰਦੇ ਆ ਵੀ ਜੁੜੋ ਜੁੜੋ ਜੁੜੋ, ਜੁੜ ਤਾਂ ਹੋਣਾ ਜੇਕਰ ਵਿਚਾਰਾਂ ਦੇ ਨਾਲ ਰਿਸ਼ਤਾ ਕਾਇਮ ਕਰੀਏ, ਅਦਰਵਾਈਜ਼ ਕੋਈ ਰਿਸ਼ਤਾ ਨਹੀਂ ਹੁੰਦਾ ਦੁਨੀਆ ਤੇ।
ਹੂੰ
ਸਾਡੇ ਗੁਰੂਆਂ ਦਾ ਵੀ ਇਹੋ ਹੀ ਸੀ ਸਿਧਾਂਤ, ਤੇ ਸਿਧਾਂਤ ਇੱਕੋ ਹੀ ਆ ਜਿਹਨੂੰ ਸ਼ਬਦ ਗੁਰੂ ਵੀ ਅਸੀਂ ਕਹਿ ਸਕਦੇ ਹਾਂ ਤੇ ਜਾਂ ਇੱਕ ਵਿਚਾਰ ਵਿਮਰਸ਼ ਕਹਿ ਸਕਦੇ ਹਾਂ, ਕਿਉਂਕਿ ਜਦੋਂ ਤੁਸੀਂ ਟਰੈਵਲ ਕਰਦੇ ਆ, ਕਿਤੇ ਵੀ ਜਾਂਦੇ ਆ, ਤੇ ਤੁਹਾਡੇ ਸ਼ਬਦ ਉੱਥੇ ਪਹੁੰਚਦੇ ਆ, ਸ਼ਬਦ ਵੀ ਟਰੈਵਲ ਕਰਦੇ, ਲੋਕਾਂ ਦੇ ਵਿੱਚ ਸ਼ਬਦ ਤੁਹਾਡੇ ਯਾਦ ਰੱਖੇ ਜਾਣੇ ਆ ਕਿ ਤੁਸੀਂ ਕੀ ਚਾਹੁੰਦੇ ਸੀ, ਤੁਹਾਡੇ ਸ਼ਬਦਾਂ ਦੇ ਵਿੱਚ ਕੀ ਸੀ। ਆਪਾਂ ਚਲੇ ਜਾਣਾ ਦੁਨੀਆ ਤੋਂ। ਅੱਜ ਗੁਰੂਆਂ ਦੇ ਵਿਚਾਰਧਾਰਾ ਜਿਹੜੀ ਇਸੇ ਕਰਕੇ ਜੀਵਤ ਆ, ਤੇ ਸਾਨੂੰ ਵੀ ਉਸ ਪਾਸੇ ਨੂੰ ਇਹ ਮਨ ਚ ਸੀਗਾ ਕਿ ਲੋਕਾਂ ਦੇ ਵਿੱਚ ਜਾਈਏ, ਲੋਕਾਂ ਦੇ ਕੋਲੋਂ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ, ਜਿੰਨਾ ਕੁ ਆਪ ਰੱਖਦੇ ਆ ਨੌਲੇਜ ਜੋ ਸਾਨੂੰ ਅੱਜ ਤੱਕ ਦਾਤੇ ਦੀ ਕਿਰਪਾ ਹੋਈ ਹੈ ਜਾਂ ਬਾਬਾ ਸਾਹਿਬ ਦੇ ਫਿਲਾਸਫੀ ਦੇ ਵਿੱਚੋਂ ਜੋ ਸਾਨੂੰ ਮਿਲਿਆ, ਉਹ ਲੋਕਾਂ 'ਚ ਡਿਲੀਵਰ ਕਰਨ ਦੀ ਕੋਸ਼ਿਸ਼ ਕਰੀਏ ਕਿ ਐਕਚੁਅਲੀ ਜ਼ਿੰਦਗੀ ਕੀ ਹੋਣੀ ਚਾਹੀਦੀ ਹੈ, ਪਰ ਅਸੀਂ ਕਿੱਥੇ ਤੁਰੇ ਫਿਰਦੇ ਹਾਂ।
ਜੀ। ਜੀ। ਜੀ।
ਆਪਣੀ ਅਣਖ ਨੂੰ ਜਗਾਉਣਾ, ਜੇਕਰ ਫੁੱਲ ਹੈ ਤਾਂ ਉਹਨੂੰ ਫੁੱਲ ਕਹਿਣਾ, ਜੇ ਫੁੱਲ ਨੂੰ ਕੰਡਾ ਕਹੀਏ ਤਾਂ ਅਗਲਾ ਕਹਿੰਦਾ ਯਾਰ ਮੇਰੇ ਨੂੰ ਮੈਨੂੰ ਦੇਖ ਕੇ ਜਲ ਰਿਹਾ। ਜੇ ਕੰਡੇ ਨੂੰ ਕੰਡਾ ਕਹਿ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਆਮ ਤੌਰ ਤੇ ਕੰਡੇ ਨੂੰ ਫੁੱਲ ਕਹੀ ਜਾਂਦੇ ਹਾਂ। ਸੋ ਕੰਡੇ ਨੂੰ ਕੰਡਾ ਕਹਿਣ ਵਾਲੇ ਦੀ ਅਣਖ ਜਾਗਦੀ ਹੈ, ਫੁੱਲ ਨੂੰ ਫੁੱਲ ਕਹਿਣ ਵਾਲਾ ਵੀ ਅਣਖ ਉਹਦੀ ਜਾਗਦੀ ਹੈ। ਸੋ ਅੱਜ ਤੁਹਾਡੇ ਵਿੱਚ ਇਸ ਕਰਕੇ ਹੀ ਆਏ ਹਾਂ ਕਿ ਆਪਾਂ ਨੂੰ ਪਝੱਤਰ ਸਾਲ ਤੋਂ ਬਾਅਦ ਆਜ਼ਾਦੀ ਲਈ ਨੂੰ ਹੋ ਗਿਆ। ਜਿਹੜੇ ਕੰਮਾਂ ਲਈ ਬਾਬਾ ਸਾਹਿਬ ਨੇ ਸੰਘਰਸ਼ ਕੀਤਾ ਸੀ, ਸਾਡੇ ਗੁਰੂਆਂ ਨੇ ਸੰਘਰਸ਼ ਕੀਤਾ ਸੀ, ਉਹ ਅਸੀਂ ਸਾਰਾ ਹੀ ਭੁੱਲ ਗਏ ਤੇ ਦੁਨੀਆਦਾਰੀ ਦੇ ਵਿੱਚ ਪਏ ਹੋਏ ਆ। ਤੇ ਇਹ ਦੁਨੀਆਦਾਰੀ ਨਿਭਾਉਂਦੇ ਨਿਭਾਉਂਦੇ ਅੱਜ ਅਸੀਂ ਜਿਨ੍ਹਾਂ ਦੇ ਮਾਂ-ਬਾਪ ਕਹਾਉਂਦੇ ਆ, ਉਹ ਬੱਚਿਆਂ ਦੇ ਗਲ 'ਚ ਗੁਲਾਮੀ ਜਿਹੜੀ ਹੈ ਅਸੀਂ ਪਾ ਕੇ ਚੱਲੇ ਆ। ਕੋਈ ਉਹਦੇ ਲਈ ਕਹਿੰਦਾ ਮੈਂ ਜ਼ਿੰਮੇਵਾਰ ਨਹੀਂ ਜੀ, ਇਹ ਤਾਂ ਸਮਾਜ ਹੀ ਜ਼ਿੰਮੇਵਾਰ ਆ, ਕੋਈ ਕਹਿੰਦਾ ਸਰਕਾਰਾਂ ਜ਼ਿੰਮੇਵਾਰ ਆ, ਕੋਈ ਕਹਿੰਦਾ ਕੋਈ ਜ਼ਿੰਮੇਵਾਰ ਆ। ਸੋ ਹਰ ਇੱਕ ਦਾ ਆਪਣਾ ਆਪਣਾ ਐਕਸਕਿਊਜ਼ ਆ, ਪਰ ਅਲਟੀਮੇਟਲੀ ਇਹ ਸਾਨੂੰ ਸੋਚਣਾ ਪੈਣਾ ਕਿ ਜੇ ਬਾਬਾ ਸਾਹਿਬ ਨੇ ਸਾਡੀ ਖਾਤਰ ਬੱਚੇ ਕੁਰਬਾਨ ਕੀਤੇ ਤੇ ਇਹਦਾ ਮਤਲਬ ਉਹਨਾਂ ਨੇ ਸਾਰੀ ਇਹ ਗੱਲ ਪਾ ਲਈ ਸੀ ਕਿ ਜਿਹੜੀ ਆਜ਼ਾਦੀ ਆ ਜਾਂ ਜਿਹੜਾ ਲੋਕਾਂ ਲਈ ਕੰਮ ਕਰਨਾ ਆ, ਇਹਦੇ ਲਈ ਮਰਨਾ ਪੈਣਾ, ਕਿਉਂਕਿ ਪਹਿਲਾਂ ਆਪਣਾ ਆਪ ਗਵਾਉਣਾ ਪੈਂਦਾ, ਫਿਰ ਕੁਛ ਪਾਉਣਾ ਪੈਂਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਜਿੰਨੇ ਸਾਡੇ ਗੁਰੂ ਆਏ ਆ ਭਗਤੀ ਲਹਿਰ ਦੇ, ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਇੱਕ ਦੇ ਨਾਲ ਸੰਬੰਧ ਕਾਇਮ ਕੀਤੇ ਤੇ ਦੁਨੀਆ ਦੇ ਰਾਜੇ ਮਹਾਰਾਜੇ ਜਿਹੜੇ ਆ ਉਹ ਝੁਕਾ ਦਿੱਤੇ। ਪਰ ਅਸੀਂ ਜਿਹਦੇ ਨਾਲ ਸੰਬੰਧ ਕਾਇਮ ਕਰਕੇ ਬੈਠੇ ਆ, ਉਹ ਲੱਗਦਾ ਅਸੀਂ ਕੂੜ ਦਾ ਸੰਬੰਧ ਕਰਕੇ ਬੈਠੇ ਆ। ਕਹਿੰਦੇ ਖਸਮ ਮਰੇ ਨਾਰ ਨਾ ਰੋਵੇ, ਉਸਕਾ ਰਾਖਣ ਹਾਰਾ ਔਰੇ ਹੋਵੇ। ਖਸਮ ਮਰੇ ਨਾਰ ਨਾ ਰੋਵੇ। ਨਾਰ ਉਹਨਾਂ ਨੇ ਕਿਹਾ ਜਾਇਦਾਦ ਨੂੰ, ਦੁਨੀਆ ਦੀ ਮਾਇਆ ਨੂੰ। ਅਸੀਂ ਕਹਿੰਦੇ ਅਸੀਂ ਇਸ ਜਾਇਦਾਦ ਦੇ ਅਸੀਂ ਮਾਲਕ ਹਾਂ, ਪਰ ਕਹਿੰਦੇ ਜਦੋਂ ਅਸੀਂ ਮਰ ਜਾਂਦੇ ਹਾਂ ਤਾਂ ਉਹ ਰੋਈ ਨਹੀਂ ਰਹੀ, ਕਿਉਂਕਿ ਉਹਦਾ ਖਸਮ ਜਿਹੜਾ ਹੋਰ ਆ ਜਾਂਦਾ।
ਸੋ ਸਾਨੂੰ ਇਹ ਲੋੜ ਆ ਹੁਣ ਸੋਚਣ ਦੀ ਕਿ ਕਬੀਰ ਮਹਾਰਾਜ ਜੀ ਵੀ ਇਹ ਗੱਲ ਕਹਿੰਦੇ ਆ ਵੀ ਇਹਦੇ ਤੋਂ ਦੂਰ ਹੋ ਜਾ ਮੋਹ ਮਾਇਆ ਤੋਂ। ਉਹ ਤਾਂ ਇੱਥੇ ਤੱਕ ਕਹਿ ਗਏ ਵੀ ਕੰਨੋਂ ਕਾਟੀ ਬੁੱਲੋਂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਮਾਇਆ ਨੂੰ ਤਿੰਨੇ ਲੋਕ ਪਿਆਰ ਕਰਦੇ ਆ, ਪਰ ਸੰਤ ਦੇ ਇਹ ਸੰਤਾਂ ਦੀ ਬੈਰਨ ਹੁੰਦੀ ਆ, ਪਰ ਜਦੋਂ ਸੰਤ ਇਹਦੇ ਤੋਂ ਪਿੱਛਾ ਛੁਡਾ ਲੈਂਦੇ ਤਾਂ ਫਿਰ ਪਿੱਛੇ ਪਿੱਛੇ ਘੁੰਮਦੇ ਉਹਦੇ, ਇਹ ਦੁਨੀਆ ਦੀ ਮਾਇਆ ਜਿਹੜੀ ਹੈ। ਅੱਜ ਆਪਾਂ ਜੇਕਰ ਸਾਰੇ ਆਪਾਂ ਗੁਰੂਆਂ ਨੂੰ ਦੇਖੀਏ, ਚਾਹੇ ਕਬੀਰ ਮਹਾਰਾਜ ਜੀ, ਚਾਹੇ ਨਾਮਦੇਵ ਜੀ, ਚਾਹੇ ਗੁਰੂ ਨਾਨਕ ਪਾਤਸ਼ਾਹ, ਚਾਹੇ ਪੰਜਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਤੱਕ ਜੇਕਰ ਆਪਾਂ ਦੇਖਦੇ ਹਾਂ ਕਿ ਇੱਕ ਖੇਡ ਆ, ਖੇਡ ਕੀ ਇੱਕ ਮਨ ਦੀ ਖੇਡ ਆ। ਮੋਬਾਈਲ ਨੂੰ ਸਾਇਲੈਂਟ ਤੇ ਲਾ ਲਓ। ਜੇਕਰ ਮਨ ਸਾਡਾ ਮੰਨ ਗਿਆ ਕਿ ਆਪਾਂ ਕੁਝ ਕਰਨਾ, ਫਿਰ ਤਾਂ ਹੋ ਜਾਣਾ। ਜੇਕਰ ਮਨ ਕਹਿੰਦਾ ਵੀ ਸ਼ੈਤਾਨੀਆਂ ਕਰਨੀਆਂ ਤਾਂ ਫਿਰ ਕੁਝ ਨਹੀਂ ਬਣਨਾ। ਮੰਮਾ ਮਨ ਸਿਓ ਕਾਜ ਹੈ, ਮਨ ਸਾਧੇ ਸਿੱਧ ਹੋਏ। ਜਿਹਦੇ ਮਨ ਨੂੰ ਜਿੱਤ ਲਿਆ, ਉਹ ਜੱਗ ਨੂੰ ਜਿੱਤ ਲਿਆ। ਇੰਨੀ ਕੀ ਥਿਊਰੀ ਹੈ ਸਾਰੀ। ਪਰ ਅਸੀਂ ਲੋਕੀ ਕੀ ਕਰਦੇ ਹਾਂ, ਨਹੀਂ ਯਾਰ ਇਹ ਤਾਂ ਸਰਕਾਰਾਂ ਦਾ ਕਸੂਰ ਆ, ਇਹ ਤਾਂ ਐਮ ਐਲ ਏ ਨੇ ਦੇਖਣਾ, ਇਹ ਫਲਾਣੇ ਨੇ ਦੇਖਣਾ। ਪਰ ਸਾਡੀ ਅਣਖ ਉਦੋਂ ਮਰ ਜਾਂਦੀ ਆ, ਸਾਨੂੰ ਪਤਾ ਹੋਣ ਦੇ ਬਾਵਜੂਦ ਵੀ, ਜਦੋਂ ਗਦਾਰ ਸਾਡਾ ਵਿੱਚ ਆ ਕੇ ਬਹਿ ਜਾਂਦਾ, ਜਿਹੜਾ ਸਾਡੇ ਬੱਚਿਆਂ ਦੀ ਗੁਲਾਮੀ ਦਾ ਕਾਰਨ ਬਣਿਆ, ਜਦੋਂ ਉਹ ਗਦਾਰ ਸਾਡੇ ਵਿੱਚ ਆ ਕੇ ਬਹਿੰਦਾ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਬਹਿੰਦਾ ਆ ਕੇ, ਤਾਂ ਸਾਨੂੰ ਉਸ ਵੇਲੇ ਆਪਣੇ ਆਪ ਨੂੰ ਅੰਦਰੋਂ ਝੰਜੋੜਨਾ ਚਾਹੀਦਾ ਕਿ ਅੱਜ ਮੇਰਾ ਪੁੱਛਣ ਦਾ ਟਾਈਮ ਆ ਗਿਆ ਕਿ ਤੂੰ ਸਾਡੇ ਬੱਚਿਆਂ ਦੇ ਗੁਲਾਮੀ ਦਾ ਕਾਰਨ ਹੈ। ਤੇ ਜੇ ਨਹੀਂ ਪੁੱਛਾਂਗੇ ਤਾਂ ਫਿਰ ਉਹ ਬੜਾ ਖੁਸ਼ ਹੋਊਗਾ ਵੀ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਕਿਸੇ ਦੇ। ਸੋ ਅਣਖ ਜਗਾਓ ਆਜ਼ਾਦੀ ਪਾਓ, ਇੱਕ ਛੋਟਾ ਜਿਹਾ ਸਲੋਗਨ ਆ, ਪਰ ਅਣਖ ਜਾਗੀ ਸਾਡੇ ਗੁਰੂਆਂ ਦੀ, ਰਹਿਬਰਾਂ ਦੀ ਜਾਗੀ, ਆਪਾਂ ਨਾਂ ਲੈ ਰਹੇ ਹਾਂ। ਜੇ ਉਹਨਾਂ ਦੀ ਵੀ ਨਾ ਜਾਗਦੀ ਤੇ ਜਿਹਦਾ ਸਾਡੇ ਬਜ਼ੁਰਗ ਗਏ ਸੀ ਉਹਦੇ ਉਹ ਚਲੇ ਗਏ, ਨਾ ਕਿਸੇ ਨੂੰ ਨਹੀਂ ਸੀ ਲੈਣਾ। ਸੋ ਸਾਨੂੰ ਜਦੋਂ ਇਹ ਯਾਤਰਾ ਚੱਲੀ ਆ ਤਾਂ ਕਿਸੇ ਨੂੰ ਪਤਾ ਲੱਗ ਗਿਆ, ਕਿਸੇ ਨੂੰ ਨਹੀਂ ਪਤਾ ਲੱਗਾ। ਕੋਈ ਕਹਿੰਦਾ ਇਹਦੀਆਂ ਮੀਟਿੰਗਾਂ ਕਰਨੀਆਂ, ਕੋਈ ਕਹਿੰਦਾ ਆਹ ਕਰਨਾ। ਮੈਂ ਕਹਿੰਦਾ ਸਾਰੇ ਸੁਝਾਅ ਤੁਹਾਡੇ ਮਨਜ਼ੂਰ ਆ, ਪਰ ਜਿਹਨੂੰ ਪਤਾ ਲੱਗ ਗਿਆ, ਜੇਕਰ ਉਹ ਗਾਂਹ ਨਹੀਂ ਸਮਝਾ ਸਕਿਆ, ਉਹਨੂੰ ਕੋਈ ਕੁਐਸਚਨ ਹੋਇਆ ਪੁੱਟ ਅਪ, ਉਹ ਸਾਨੂੰ ਦੱਸਣ ਦੀ ਕੋਸ਼ਿਸ਼ ਕਰੇ ਵੀ ਇਸ ਕੁਐਸਚਨ ਦਾ ਮੇਰੇ ਕੋਲ ਜਵਾਬ ਨਹੀਂ ਮਿਲਿਆ, ਅਸੀਂ ਜਵਾਬ ਭੇਜ ਦਈਏ। ਜਿਹੜੀ ਫਿਰ ਵੀ ਸ਼ੰਕਾ, ਉਹਨੂੰ ਕੋਈ ਗੱਲ ਕਰ ਲਾ ਵੀ ਚੌਵੀ ਘੰਟੇ ਨੰਬਰ ਚੱਲਦਾ।
ਪਰ ਆਪਾਂ ਜੇ ਕਦੇ ਕਹੀਏ ਵੀ ਸਾਨੂੰ ਪਤਾ ਨਹੀਂ ਲੱਗਾ, ਪਤਾ ਲੱਗਣ ਦੇ ਬਾਵਜੂਦ ਵੀ ਅਸੀਂ ਘੇਸੜੇ ਹੋਏ ਹਾਂ। ਇਹਦੇ ਵਿੱਚ ਲਿਖਿਆ ਹੋਇਆ, ਪਝੱਤਰ ਸਾਲਾਂ ਬਾਅਦ ਵੀ ਸਮਾਜ ਜਿਹੜਾ ਅਣਗੌਲਿਆ ਕਿਉਂ ਆ ਔਰ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕਿਉਂ ਆ? ਤੇ ਜਿਸ ਦਿਨ ਸਾਨੂੰ ਪਤਾ ਲੱਗਾ ਸੀ ਉੱਨੀ ਸੌ ਪੰਜਾਹ ਦੇ ਵਿੱਚ ਹੀ, ਜਦੋਂ ਸੰਵਿਧਾਨ ਬਣਿਆ, ਕਿ ਕਰਮਚਾਰੀਆਂ ਦੀ ਜਿਹੜੀ ਰਿਜ਼ਰਵੇਸ਼ਨ ਆ ਉਹਦੇ ਤੇ ਤਾਂ ਕਿੰਤੂ ਪਰੰਤੂ ਹੋ ਰਿਹਾ, ਤੇ ਉੱਨੀ ਸੌ ਪੰਜਾਹ ਤੋਂ ਲੈ ਕੇ ਅੱਜ ਤੱਕ ਜਿਹੜੀ ਰਾਜਨੀਤਿਕ ਰਿਜ਼ਰਵੇਸ਼ਨ ਆ ਉਹਦਾ ਕਦੀ ਕਿਸੇ ਪਾਰਟੀ ਨੇ ਮੰਗ ਹੀ ਨਹੀਂ ਕੀਤੀ ਵੀ ਇਹਨੂੰ ਬੰਦ ਕਰ ਦਿਓ। ਕਿਉਂ ਉਹਦਾ ਦੁੱਖ ਨਹੀਂ? ਐਮਐਲਏ ਕੋਈ ਛੋਟੀ ਪੋਸਟ ਆ? ਕਲਰਕਾਂ ਦੀ ਕਹਿੰਦੇ ਬੰਦ ਕਰ ਦਿਓ, ਪੀਐਨ ਦੀ ਬੰਦ ਕਰ ਦਿਓ, ਐਸਡੀਓ ਦੀ ਬੰਦ ਕਰ ਦਿਓ, ਆਈਏਐਸ ਦੀ ਬੰਦ ਕਰ ਦਿਓ। ਇਹਦਾ ਮਤਲਬ ਉਹ ਜਿਹੜੇ ਐਮਐਲਏ ਆ ਸਾਡੇ, ਉਹ ਇਸ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਆ, ਕਿਉਂਕਿ ਉਹਨਾਂ ਨੇ ਉੱਥੇ ਜਾ ਕੇ ਬੋਲਿਆ ਨਹੀਂ। ਉਹ ਬੜੇ ਪਿਆਰੇ ਲੱਗਦੇ ਉਹਨਾਂ ਨੂੰ ਵੀ ਇਹ ਤਾਂ ਉਹਨਾਂ ਦੇ ਵਿੱਚੋਂ ਆਉਂਦੇ ਆ, ਆ ਕੇ ਸਾਡੇ ਨਾਲ ਹਾਂ ਦੇ ਨਾਲ ਹਾਂ ਮਿਲਾਉਂਦੇ ਆ, ਅਸੀਂ ਕਾਨੂੰਨ ਜੋ ਚੰਗਾ ਲੱਗਦਾ ਉਹ ਪਾਸ ਕਰਦੇ ਆ। ਸੋ ਅੱਜ ਤੁਹਾਨੂੰ ਇਹੋ ਹੀ ਦੱਸਣ ਲਈ ਆਏ ਆ ਕਿ ਤੁਸੀਂ ਜਿਹੜਾ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਦੂਜੀਆਂ ਜਾਤਾਂ ਨੂੰ ਦੋਸ਼ ਦਿੰਦੇ ਆ, ਇਹ ਦੋਸ਼ ਦੇਣਾ ਬੰਦ ਕਰੋ। ਜਿਹੜੇ ਤੁਹਾਡੇ ਆਪਣੇ ਆ ਉਹਨਾਂ ਨੂੰ ਸੁਧਾਰ ਲਈਏ ਪਹਿਲਾਂ। ਜੇਕਰ ਉਹਨਾਂ ਨੂੰ ਸੁਧਾਰਨਾ ਆ ਤੇ ਆਪਾਂ ਨੂੰ ਜੁੜਨਾ ਪੈਣਾ। ਹੁਣ ਜੁੜਨ ਦਾ ਤਰੀਕਾ ਕੀ ਆ ਕਿ ਆਪਾਂ ਹੌਲੀ ਹੌਲੀ ਇੱਕ ਵਿਚਾਰਧਾਰਾ ਅਪਣਾਈ ਆ, ਉਸ ਵਿਚਾਰਧਾਰਾ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਕੁਝ ਕਮੀ ਪੇਸ਼ੀ ਆ ਤੇ ਉਹਦੇ ਵਿੱਚ ਆਪਾਂ ਸੁਧਾਰ ਕਰ ਲਈਏ, ਜੇ ਨਹੀਂ ਹੈ ਤਾਂ ਉਹਨੂੰ ਅੱਗੇ ਲੈ ਕੇ ਚੱਲੀਏ। ਸੋ ਉਹ ਜਿਹੜੀ ਵਿਚਾਰਧਾਰਾ ਆ ਉਹ ਪਾਵਰ ਆਫ ਸੋਸ਼ਲ ਯੂਨਿਟੀ, ਸਮਾਜਿਕ ਏਕਤਾ ਦੀ ਸ਼ਕਤੀ, ਇਹ ਦੱਸ ਰਹੀ ਆ ਕਿ ਜੇ ਸਮਾਜ ਇਕੱਠਾ ਹੋ ਗਿਆ ਤਾਂ ਉਹਦੀ ਸ਼ਕਤੀ ਕੀ ਹੈ। ਆਮ ਤੌਰ ਤੇ ਕੀ ਹੋ ਰਿਹਾ, ਸਾਡਾ ਤਾਂ ਸਮਾਜ ਹੀ ਨਹੀਂ ਚੰਗਾ, ਇਹ ਤਾਂ ਗੱਲ ਹੀ ਨਹੀਂ ਸੁਣਦਾ, ਇਹਦਾ ਤਾਂ ਹਾਲ ਇਹੋ ਹੀ ਰਹਿਣਾ। ਮੈਨੂੰ ਨਹੀਂ ਸਮਝ ਲੱਗੀ ਕਿ ਬਾਬਾ ਸਾਹਿਬ ਨਾਲੋਂ ਅਸੀਂ ਜ਼ਿਆਦਾ ਪੜ੍ਹ ਗਏ ਜਾਂ ਬਾਬਾ ਸਾਹਿਬ ਤੋਂ ਜ਼ਿਆਦਾ ਸਿਆਣੇ ਬਣ ਗਏ। ਉਹਨੇ ਤਾਂ ਕਦੀ ਸਮਾਜ ਨੂੰ ਮਾੜਾ ਕਿਹਾ ਹੀ ਨਹੀਂ। ਉਹ ਤਾਂ ਕਹਿੰਦਾ ਕਸੂਰ ਹੀ ਜਿਹੜਾ ਆ ਬਹੁਤਾਤ ਦੇ ਵਿੱਚ ਪੜ੍ਹਿਆ ਲਿਖਿਆ ਦਾ ਕਸੂਰ ਆ। ਬਹੁਤ ਘੱਟ ਬੁੱਧੀਜੀਵੀ ਆ ਸਾਡੇ ਜਿਨ੍ਹਾਂ ਨੇ ਵਿੱਦਿਆ ਦਾ ਮਤਲਬ ਨੂੰ ਸਮਝਿਆ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਿਹੜੀ ਐਜੂਕੇਸ਼ਨ ਸੀ ਇਹ ਤਾਂ ਦੂਜਿਆਂ ਲਈ ਵਰਤਣੀ ਸੀ, ਅਸੀਂ ਕਾਹਦੇ ਲਈ ਵਰਤ ਲਈ? ਮਿਲ ਗਏ ਵੀ ਨੌਕਰੀ, ਚੱਕ ਦਿਓ ਫੱਟੇ, ਛੱਡ ਦਿਓ ਮਹੱਲੇ ਨੂੰ, ਚਲੋ ਬਾਹਰ, ਜੜ੍ਹਾਂ ਤੋਂ ਦੂਰ ਹੋ ਗਏ। ਤੇ ਅੱਜ ਜੜ੍ਹਾਂ ਤੋਂ ਦੂਰ ਹੋ ਕੇ ਸਾਡੇ ਜਿਹੜਾ ਖਮਿਆਜਾ ਬਣ ਗਿਆ।
ਸੋ ਤੁਹਾਡੇ ਵਿੱਚ ਸਿਰਫ ਇੰਨੀ ਕੁ ਗੱਲ ਮੈਂ ਦੱਸਣ ਲਈ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਐਮਐਲਏ ਤੁਹਾਡੇ ਬੈਠੇ ਆ, ਜਿਹੜੇ ਐਮਪੀ ਬੈਠੇ ਆ, ਜਦੋਂ ਉਹ ਰਾਜ ਦੇ ਵਿੱਚ ਹੁੰਦੇ ਆ ਉਦੋਂ ਉਹ ਗੱਲ ਨਹੀਂ ਕਰਦੇ, ਜਦੋਂ ਬਾਹਰ ਹੁੰਦੇ ਆ ਤੇ ਉਦੋਂ ਉਹਨਾਂ ਨੂੰ ਗੱਲਾਂ ਆਉਂਦੀਆਂ ਵੀ ਅਸੀਂ ਤਾਂ ਜੇਕਰ ਸਾਡੀ ਪਾਰਟੀ ਜਿੱਤ ਗਈ ਤਾਂ ਅਸੀਂ ਤਾਂ ਪਤਾ ਨਹੀਂ ਹਨੇਰੀਆਂ ਲਿਆ ਦੇਣੀਆਂ, ਬਦਲਾਅ ਕਰ ਦੇਣਾ। ਆ ਹੁਣੇ ਆਪਾਂ ਬਦਲਾਅ ਦੇਖ ਲਿਆ, ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ, ਦੇਤਾ ਤੁਸੀਂ ਮੌਕਾ। ਆ ਜਿਹੜੇ ਸਾਡੇ ਮੁੰਡੇ ਵੀ ਲਈ ਫਿਰਦੇ ਸੀ ਝਾੜੂ ਕੈਲੰਡਰ, ਬਾਬਾ ਸਾਹਿਬ ਦਾ ਸੁਪਨਾ ਅਧੂਰਾ, ਕੇਜਰੀਵਾਲ ਕਰੇਗਾ ਪੂਰਾ, ਕਰਾ ਲਓ ਵੀ ਪੂਰਾ। ਹੁਣ ਉਹਨੂੰ ਗਣੇਸ਼ ਨਜ਼ਰ ਆਉਂਦਾ। ਜਿੰਨੀ ਦੇਰ ਤੱਕ ਸਾਡੇ ਅੰਦਰੋਂ ਨਹੀਂ ਅਸੀਂ ਜਾਗਦੇ, ਇਹ ਜਿਹੜੀ ਵਿਚਾਰਧਾਰਾ ਆ ਇਹ ਸਿਰਫ ਆਪਣੇ ਆਪ ਨੂੰ ਜਗਾਉਣ ਦੀ ਵਿਚਾਰਧਾਰਾ ਹੈ, ਕਿਉਂਕਿ ਜਿੰਨੀ ਦੇਰ ਤੱਕ ਬੰਦਾ ਆਪਣੇ ਆਪ ਨੂੰ ਨਹੀਂ ਜਗਾਉਂਦਾ ਉਹ ਕਦੀ ਵੀ ਵਿਚਾਰਧਾਰਾ ਤੇ ਚੱਲ ਨਹੀਂ ਸਕਦਾ। ਉਹ ਡਗਮਗਾਊਗਾ, ਉਹਦਾ ਇੱਕ ਪੈਰ ਕਿਸੇ ਬੇੜੀ 'ਚ ਹੁੰਦਾ, ਦੂਜਾ ਕਿਸੇ 'ਚ, ਤੀਜਾ ਕਿਸੇ, ਚੌਥਾ ਕਿਸੇ। ਉਹ ਦੇਖਦਾ ਫਿਰਦਾ ਵੀ ਸਵਾਰਥ ਮੇਰਾ ਕਿੱਥੇ ਕੁ ਪੂਰਾ ਹੁੰਦਾ। ਇੱਥੇ ਸਵਾਰਥ ਦੀ ਖੇਡ ਨਹੀਂ, ਇਹ ਖੇਡ ਹੈ ਆਪਣੇ ਆਪ ਨੂੰ ਕੁਰਬਾਨ ਕਰਨ ਦੀ। ਸੋ ਆਓ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮਿੱਤਰ ਨੂੰ ਜਿਹੜਾ ਹੈ ਉਹਨੂੰ ਪਹਿਚਾਣੀਏ ਕਿ ਮਿੱਤਰ ਤੁਹਾਡਾ ਕੌਣ ਆ। ਮਿੱਤਰ ਤੁਹਾਡਾ ਉਹ ਆ ਜਿਹੜਾ ਕੁਰਸੀ ਤੇ ਬੈਠ ਕੇ ਸਮਾਜ ਦੇ ਲਈ ਕੁਰਸੀ ਨੂੰ ਕੁਰਬਾਨ ਕਰ ਸਕਦਾ, ਲੇਕਿਨ ਕੁਰਸੀ ਤੇ ਬੈਠ ਕੇ ਆਪਣੇ ਆਪ ਨੂੰ ਵੇਚ ਨਹੀਂ ਸਕਦਾ, ਉਹ ਮਿੱਤਰ ਆ। ਜੇਕਰ ਇਹ ਆ ਤੇ ਬਾਬਾ ਸਾਹਿਬ ਕੁਰਸੀ ਤੇ ਬੈਠੇ ਰਹਿੰਦੇ, ਇੰਨੀਆਂ ਕੁਰਸੀਆਂ ਤਿਆਗ ਦਿੱਤੀਆਂ। ਬਾਬਾ ਸਾਹਿਬ ਸਾਡੇ ਵਾਂਗ ਪੈਸੇ ਇਕੱਠੇ ਕਰ ਲੈਂਦੇ, ਪਰ ਨਾ ਹੀ ਨਹੀਂ ਸੀ ਰਹਿਣਾ। ਗੁਰੂ ਮਹਾਰਾਜ ਜਿੰਨੇ ਵੀ ਗਏ ਉਹ ਕਰ ਲੈਂਦੇ ਮਾਇਆ ਇਕੱਠੀ, ਉਹਨਾਂ ਦਾ ਵੀ ਨਾਮ ਨਹੀਂ ਸੀ ਰਹਿਣਾ। ਲੋੜ ਆ ਸਾਨੂੰ ਕਿ ਅਸੀਂ ਆਪਣੇ ਆਪ ਨੂੰ ਪਹਿਲਾਂ ਜਗਾਈਏ, ਅਸੀਂ ਖੜੇ ਕਿੱਥੇ ਆ? ਜਿਹੜਾ ਸਾਡੇ ਕੋਲ ਬੈਠਾ ਉਹ ਸਾਡਾ ਆਪਣਾ ਹੈ, ਜੇ ਨਹੀਂ ਹੈ ਤਾਂ ਫਿਰ ਅਸੀਂ ਭੁਲੇਖੇ 'ਚ। ਮਾੜਾ ਜਿਹਾ ਕੋਈ ਗੱਲਬਾਤ ਘਰ 'ਚ ਹੁੰਦੀ ਆ, ਤੂੰ ਮੇਰੀ ਮਾਂ ਨਹੀਂ ਮੈਂ ਤੇਰਾ ਪਿਓ ਨਹੀਂ, ਆਹ ਜਿਹੀਆਂ ਗੱਲਾਂ ਚੱਲ ਪੈਂਦੀਆਂ, ਸਵਾਰਥ ਆ। ਸੋ ਸਾਨੂੰ ਲੋੜ ਆ ਅੱਜ ਅਸੀਂ ਜੋ ਪੋਲੀਟੀਕਲ ਲੀਡਰਾਂ ਨੇ ਸਾਨੂੰ ਵੰਡ ਦਿੱਤਾ, ਪਹਿਲਾਂ ਉਹਨਾਂ ਭਰਾਵਾਂ ਦੇ ਵਿੱਚ ਇਕੱਠੇ ਹੋਈਏ। ਅਸੀਂ ਬਹੁਤ ਨਾਅਰਾ ਲਾ ਲਿਆ। ਮੈਂ ਅੱਜ ਤੁਹਾਨੂੰ ਕਲੀਅਰ ਦੱਸ ਦੇਵਾਂ ਕਿ ਪਚਾਸੀ ਪਰਸੈਂਟ ਅਸੀਂ, ਤੁਸੀਂ ਆਪਣੇ ਆਪ ਨੂੰ ਤਾਂ ਇਕੱਠੇ ਨਹੀਂ ਕਰ ਸਕੇ, ਪਚਾਸੀਆਂ ਦਾ ਨਾਅਰਾ ਦੇਈ ਜਾਂਦੇ।
ਪਹਿਲਾਂ ਆਪਣੇ ਆਪ ਨੂੰ ਤਾਂ ਇਕੱਠੇ ਕਰ ਲਈਏ। ਜਿਸ ਪਰਿਵਾਰ ਦੇ ਚਾਰ ਲੜਕੇ ਜਾਂ ਪੰਜ ਲੜਕੇ ਜਾਂ ਛੇ ਲੜਕੇ ਇਕੱਠੇ ਆ, ਉਹਨਾਂ ਤੋਂ ਪਿੰਡ ਡਰਦਾ। ਅਸੀਂ ਕਹਿੰਦੇ ਅਸੀਂ ਆਪ ਤਾਂ ਇਕੱਠੇ ਨਹੀਂ ਹੋਣਾ, ਚੱਲ ਵੇ ਪਚਾਸੀ ਦੇ ਬੋਲ ਤੇ ਚੱਲਦੇ ਆ। ਕਾਹਦੀ ਲਈ? ਰਾਜ ਲੈਣਾ। ਰਾਜ ਮਿਲ ਨਹੀਂ ਰਿਹਾ, ਤੜਫੇ ਪਏ ਆਪਾਂ ਸਾਰੇ। ਤੇ ਜਿਹੜੇ ਰਾਜ ਹੈਗਾ ਅਸਲੀ, ਉਹਨਾਂ ਲਈ ਸਾਡਾ ਕੋਲ ਡੰਡਾ ਹੀ ਹੈ ਨਹੀਂ। ਤੇ ਜੇ ਰਾਜ ਸਾਡਾ ਆ ਗਿਆ, ਫਿਰ ਡੰਡਾ ਕਿੱਥੋਂ ਲਿਆਵਾਂਗੇ? ਹੋ ਸਕਦਾ ਉਹ ਵੀ ਇਹੀ ਕੰਮ ਕਰਨ। ਸੋ ਸਾਨੂੰ ਅੱਜ ਲੋੜ ਆ ਕਿ ਆਪਾਂ ਪਹਿਲਾਂ ਇੱਕ ਡੰਡਾ ਇਹੋ ਜਿਹਾ ਤਿਆਰ ਕਰ ਲਈਏ ਕਿ ਕੋਈ ਵੀ ਬੰਦਾ ਸਾਡੇ ਨਾਲ ਧੋਖਾ ਕਰਦਾ, ਅਸੀਂ ਉਹਨੂੰ ਦੱਸ ਦਈਏ ਵੀ ਮਿੱਤਰਾ, ਤੂੰ ਜੇ ਨੂੰ ਮਰਜ਼ੀ ਭੱਜ ਲੈ, ਅਸੀਂ ਕਿਸੇ ਪਾਰਟੀ ਦੇ ਨਹੀਂਗੇ, ਅਸੀਂ ਸਿਰਫ ਤੇ ਸਿਰਫ ਸਮਾਜ ਦੇ ਨਾਲ ਜੁੜੇ ਹੋਏ ਹਾਂ। ਜੇ ਸਾਡੇ ਸਮਾਜ ਦੇ ਨਾਲ ਤੂੰ ਗਦਾਰੀ ਕੀਤੀ, ਅਸੀਂ ਤੈਨੂੰ ਬਖਸ਼ਣਾ ਨਹੀਂ।